ਲਾਈਆਂ ਪ੍ਰੀਤਾਂ ਅਸਾਂ ਨੇ, ਉਹ ਵਾਲੀ ਦੁਨੀਆ ਦਾ। ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ ਅਸਾਂ ਨੇ, ਤਾਂ ਵਾਲੀ ਦੁਨੀਆ ਦਾ।
ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ ਅਸਾਂ ਨੇ, ਵਾਲੀ ਦੁਨੀਆ ਦਾ। ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ ਅਸਾਂ ਨੇ, ਵਾਲੀ ਦੁਨੀਆ ਦਾ।
ਉਹ ਪਰਮਾਤਮਾ ਜੋ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹ ਆਪਣੇ ਪਿਆਰਿਆਂ ਦੇ ਦਿਲਾਂ 'ਚ ਕੰਟਰੋਲ ਕਰਿਆ ਹੋਇਆ ਸੀ ਉਹਨਾਂ ਨੇ, ਆਪਣੇ ਪਿਆਰਿਆਂ ਤੋਂ ਪਰੇ ਨਹੀਂ ਸੀ। ਅਸੀਂ ਆਪਣੇ ਗੁਰੂ ਪਰਮਾਤਮਾ ਤੋਂ ਦੂਰ ਰਹਿੰਦੇ ਹਾਂ ਤੇ ਅਸੀਂ ਕਾਲ ਦੇ ਬੰਦਿਆਂ ਦੇ ਨਾਲ ਸਦਾ ਜੁੜੇ ਰਹਿੰਦੇ ਹਾਂ। ਉਹ ਇੱਕ ਸਕਿੰਟ ਵੀ ਆਪਣੇ ਮਾਲਕ ਤੋਂ ਪਰੇ ਨਹੀਂ ਸੀ ਜਾਂਦੇ। ਜਦੋਂ ਤੁਰਦੇ ਸੀ, ਉਹਨਾਂ ਦਾ ਮਾਲਕ ਗੁਰੂ ਨਾਲ ਸੀ। ਹੈ ਸਾਡੇ ਕੋਲ ਵੀ, ਪਰ ਸਾਨੂੰ ਪਛਾਣ ਨਹੀਂ ਹੈ। ਅਸੀਂ ਕਾਲ ਦੇ ਚੱਕਰ 'ਚ ਫਿਰੀ ਜਾਂਦੇ ਹਾਂ, ਧਨ ਦੇ ਚੱਕਰ 'ਚ, ਬੱਚਿਆਂ ਪਰਿਵਾਰਾਂ ਦੇ ਚੱਕਰ 'ਚ। ਅਸੀਂ ਜੇ ਜੁੜ ਜਾਂਦੇ ਹਾਂ ਤਾਂ ਸਾਡਾ ਰਾਖਾ ਹੀ ਮਾਲਕ ਉਹੀ ਵਾਹਿਗੁਰੂ ਬਣ ਜਾਏਗਾ। ਬੱਚੇ ਚਲੇ ਗਏ ਕਿੱਧਰ? ਗੰਗੂ ਦੀ ਸਹੇੜੀ ਨੂੰ ਸਿੱਧੇ ਹੋ ਗਏ। ਅੱਗੇ ਕੰਬੋ ਮਾਸ਼ਕੀ ਮਿਲਿਆ ਉਹਨਾਂ ਨੂੰ। ਕਿਹਾ, ਮਾਤਾ ਜੀ ਤੁਸੀਂ, ਕੰਬੋ ਬੇਟਾ ਕੇ ਪਰਿਵਾਰ ਅਨੰਦਪੁਰ ਸਾਹਿਬ ਛੱਡ ਕੇ ਆ ਗਿਆ, ਇੱਥੇ ਅਸੀਂ ਅਲੱਗ-ਅਲੱਗ ਸਰਸਾ ਤੇ ਹੋ ਚੁੱਕੇ ਹਾਂ। ਦੇਖੋ, ਜੇ ਆਪਾਂ ਗੁਰੂ ਤੋਂ ਸਰੀਰ ਕਰਕੇ ਅਲੱਗ ਆ ਤੇ ਆਤਮਾ ਕਰਕੇ ਅਲੱਗ ਕਿਉਂ ਰਹਿ ਰਹੇ ਆ? ਅਸੀਂ ਬਚਨ ਨਹੀਂ ਮੰਨਿਆ, ਕਮਾਇਆ ਨਹੀਂ, ਤੇ ਤਾਂ ਅਲੱਗ-ਅਲੱਗ ਅੱਜ ਤੁਰੇ ਫਿਰਦੇ ਹਾਂ ਦੁਨੀਆ ਤੇ। ਤੁਹਾਡਾ ਕੰਮ ਨਹੀਂ ਗੁਰੂ ਬੰਦ ਕਰਦਾ, ਤੁਹਾਡਾ ਧੰਦਾ ਨਹੀਂ ਬੰਦ ਕਰਦਾ, ਤੁਹਾਡੀ ਰੋਜੀ ਰੋਟੀ ਨਹੀਂ ਬੰਦ ਕਰਦਾ, ਤੁਹਾਨੂੰ ਪਰਿਵਾਰਾਂ ਤੋਂ ਪਰੇ ਨਹੀਂ ਗੁਰੂ ਕਰਦਾ। ਉਹ ਤਾਂ ਕਹਿੰਦੇ, ਪਿਆਰਿਓ, ਮਿਲ ਕੇ ਚੱਲੋ, ਜੁੜ ਕੇ ਚੱਲੋ, ਜੋ ਲੈਣਾ ਤਾਂ ਮੈਨੂੰ ਦੱਸੋ, ਮੈਂ ਤੁਹਾਨੂੰ ਦਵਾਂਗਾ। ਇਹ ਗੱਲ ਕਹਿ ਰਿਹਾ ਅਕਾਲ ਪੁਰਖ, ਗੁਰੂ ਜੀ ਕਹਿ ਰਹੇ ਨੇ।
ਕੰਬੋ ਬੇਟਾ, ਕੋਈ ਸਮਾਂ ਸੀ, ਇਹ ਲੰਘ ਜਾਣਾ ਹੈ। ਇਹ ਅੱਜ ਸਾਡਾ ਪੂਰੇ ਸਰਬੰਸ ਦਾ ਅਕਾਲ ਪੁਰਖ ਨੇ ਕੋਈ ਪੇਪਰ ਪਾਇਆ ਹੋਇਆ। ਕਿਉਂ ਜਿਹੜਾ ਪ੍ਰਕਾਸ਼ ਹੈ ਨਾ, ਪ੍ਰਕਾਸ਼ ਦੀ ਗੱਲ ਹੈ, ਉਹ ਮਾਤਾ ਜੀ ਨਾਲ ਬੱਚਿਆਂ ਨਾਲ ਵੀ ਸੀ, ਸੇਵਕਾਂ ਨਾਲ ਵੀ ਸੀ। ਉਹ ਸਰਸਾ 'ਚ ਵੀ ਪ੍ਰਕਾਸ਼ ਨੇ ਲੋਰੀਆਂ ਦਿੱਤੀਆਂ ਕਿ ਅਕਾਲ ਪੁਰਖ ਦੇ ਪਿਆਰੇ ਡੋਲਦੇ ਡੋਲਦੇ ਤਾਂ ਨਹੀਂ ਕਿਤੇ, ਇਹ ਵਿਛੜ ਕੇ ਸਰੀਰਾਂ ਤੋਂ ਤੰਗ ਤਾਂ ਨਹੀਂ ਹੁੰਦੇ, ਇਹ ਦੂਰ ਤਾਂ ਨਹੀਂ ਹੁੰਦੇ। ਉਹ ਦੂਰ ਕਿਵੇਂ ਹੋ ਜਾਏਗਾ ਜਿਵੇਂ ਜੋੜੀ ਗਿਆ ਜਿਹੜਾ ਮੇਲੀ ਗਿਆ ਜੀ ਤੇ ਹੱਥ ਹੈ ਅਕਾਲ ਪੁਰਖ ਦਾ। ਕੰਬੋ ਤੋਂ ਅੱਗੇ ਰਵਾਨਾ ਹੋਏ ਤਾਂ ਕੁਦਰਤੀ ਗੰਗੂ ਮਿਲ ਗਿਆ। ਗੰਗੂ ਨੇ ਕਿਹਾ, ਮਾਤਾ ਜੀ, ਮੇਰੇ ਕਰਮ ਚੰਗੇ, ਤੁਸੀਂ ਮੈਨੂੰ ਮਿਲ ਗਏ ਤੇ ਮੇਰੇ ਘਰ ਚਲੋ। ਮਾਤਾ ਜੀ ਨੇ ਸੋਚਿਆ, 21 ਸਾਲ ਸਾਡਾ ਲੰਗਰ ਪਕਾਇਆ, ਰਸੋਈਆ ਰਿਹਾ, ਇਹ ਹੈਲਪ ਕਰੇਗਾ ਸਾਡੀ। ਜੋ ਮਾਇਆ ਵਾਲੀ ਖੱਚਰ ਤੁਸੀਂ ਦੱਸਦੇ ਹੋ ਨਾਲ ਸੀ, ਉਹ ਇੱਕ ਰਚਨਾ ਰਚੀ ਸੀ, ਕੋਈ ਮਾਇਆ ਦਾ ਪਰਿਵਾਰ ਲਾਲਚੀ ਨਹੀਂ ਸੀ ਉਹ। ਆ ਗਈ ਅਕਲ ਚ? ਬਈ ਮਾਇਆ ਤੋਂ ਬਿਨਾਂ ਅੱਗੇ ਰਚਨਾ ਨਹੀਂ ਰਚੀ ਜਾਣੀ। ਉਹ ਖੱਚਰ ਫੜਾ ਦਿੱਤੀ। ਮੰਨ ਲਓ ਜੇ ਮਾਇਆ ਧਾਰੀ ਜਾਂ ਪਿਆਰ ਹੁੰਦਾ ਉਹਨਾਂ ਦਾ, ਤੇ ਕਿੰਨੀ ਮਾਇਆ ਸੀ ਸੂਬੇ ਦੀ ਕਚਹਿਰੀ 'ਚ, ਕਿਉਂ ਇਹਨਾਂ ਨੇ ਛੱਡੀ? ਉਹ ਇੱਕ ਰਚਨਾ ਰਚੀ ਆਉਂਦੀ ਸੀ ਕਿ ਮਾਇਆ ਨੇ ਹੀ ਕੰਮ ਕਰਾਉਣੇ ਨੇ ਸਾਰੇ, ਮਾਇਆ ਨੇ ਹੀ ਬੱਚੇ ਫੜਾਉਣੇ ਨੇ ਤੇ ਮਾਇਆ ਨੇ ਹੀ ਅੱਗੇ ਇਹ ਕੰਮ ਕਰਨਾ ਜੋ ਕਰਨਾ ਹੈ। ਗੱਲ ਮਾਇਆ ਦੀ ਸੀ। ਅੱਜ ਵੀ ਮਾਇਆ ਬੜੇ ਬੜੇ ਜ਼ੁਲਮ ਕਰਾ ਦਿੰਦੀ, ਅੱਜ ਵੀ ਮਾਇਆ ਪਰਿਵਾਰਾਂ ਨੂੰ ਅਲੱਗ ਕਰਾ ਦਿੰਦੀ, ਅੱਜ ਵੀ ਭੈਣ ਭਾਈਆਂ ਦਾ ਵਿਛੋੜਾ ਪਾ ਦਿੰਦੀ, ਅੱਜ ਵੀ ਰਿਸ਼ਤੇਦਾਰਾਂ ਦਾ ਤੇ ਵਿਛੋੜਾ ਪਾ ਦਿੰਦੀ। ਇਸ ਤਰ੍ਹਾਂ ਵਿਛੋੜਾ ਮਾਇਆ ਨੇ ਪਾਇਆ, ਗੰਗੂ ਦਾ ਦਿਲ ਦੂਰ ਕਰ ਦਿੱਤਾ। ਲੁਭਾਈਮਾਨ ਹੋਇਆ, ਗੰਗੂ ਤਾਂ ਲਈ ਆ ਰਿਹਾ। ਮਾਤਾ ਨੂੰ ਕਿਹਾ, ਮਾਤਾ ਸੋਭੀਏ, ਬਈ ਗੁਰੂ ਦੇ ਬੱਚੇ ਤੇ ਮਾਤਾ ਜੀ ਆਏ ਨੇ, ਇਹਨਾਂ ਦੀ ਆਪਾਂ ਸੇਵਾ ਕਰੀਏ।
ਨਮਸਕਾਰ ਗੰਗੂ ਦੀ ਮਾਂ ਸੋਭੀ ਨੇ ਕਰੀ ਵੀ ਸ਼ੁਕਰ ਹੈ ਗੁਰੂ ਦਾ ਪਰਿਵਾਰ, ਮਾਤਾ, ਬੱਚੇ ਨਿੱਕੇ ਨਿੱਕੇ ਆਏ ਨੇ, ਵੀ ਸਾਨੂੰ ਸੇਵਾ ਮਿਲ ਗਈ ਹੈ। ਪਰ ਗੰਗੂ ਜਿਉਂਦੇ ਹੀ ਮੰਗ ਲੈਂਦਾ ਤੇ ਮਾਤਾ ਨੇ ਤੇ ਬੱਚਿਆਂ ਨੇ ਕਿਹੜਾ ਕਹਿਣਾ ਸੀ, ਮਾਇਆ ਨਾ ਅਸੀਂ ਕੀ ਨਾਲ ਲਿਜਾਣੀ। ਉਹਦਾ ਇੰਨਾ ਮਨ ਬਦਲ ਦਿੱਤਾ, ਉਹ ਤੋਂ ਨਾਟਕ ਸ਼ੁਰੂ ਕਰਵਾ ਦਿੱਤਾ ਕਿ ਜਿਵੇਂ ਇੱਕ ਪੇਪਰ ਕਹਿ ਦਿੰਦੇ ਆ, ਉਹ ਸ਼ੁਰੂ ਕਰਵਾ ਲਿਆ ਤੇ ਗੰਗੂ ਨੇ ਖੱਚਰ ਅੰਦਰ ਬੰਨ੍ਹ ਕੇ ਮਾਇਆ ਪਿਛਲੇ ਪਾਸੇ ਰੱਖ ਲਈ ਅੰਦਰ। ਉਹਦੇ ਦਿਮਾਗ 'ਚ ਸੋਚਿਆ ਤੇ ਗੱਲ ਆ ਗਈ ਮਨ 'ਚ ਬਈ ਬੱਚਿਆਂ ਨੂੰ ਜ਼ਹਿਰ ਦੇ ਦਈਓ, ਅੱਜ ਰੋਟੀ ਖਾਣਗੇ, ਚਾਹ ਪਾਣੀ 'ਚ ਦੁੱਧ 'ਚ ਕਾਸੇ 'ਚ ਪਾ ਕੇ ਦਿਓ। ਮਾਤਾ ਜੀ ਨੇ ਤਾਂ ਮਦਦਗੀਰ ਬਣਾਇਆ, ਉਲਟਾ ਉੱਥੇ ਅਕਾਲ ਪੁਰਖ ਨੇ ਐਸਾ ਪੇਪਰ ਪਾਇਆ, ਉਹਨੂੰ ਦੁਸ਼ਮਣ ਬਣਾ ਦਿੱਤਾ। ਇਹ ਕੰਮ ਨਾ ਹੁੰਦਾ, ਅੱਜ ਅਕਾਲ ਪੁਰਖ ਪੂਜਨੀਕ ਨਹੀਂ ਸੀ ਹੋਣਾ। ਅਕਾਲ ਪੁਰਖ ਦੀ ਪੂਜਾ ਹੈ ਗੁਰੂ ਗੋਬਿੰਦ ਸਿੰਘ ਦੇ ਰੂਪ 'ਚ ਬੱਚਿਆਂ 'ਚ, ਮਾਤਾ ਜੀ 'ਚ ਅਕਾਲ ਪੁਰਖ ਦੀ ਸਿਫਤ ਹੋ ਰਹੀ ਹੈ। ਉਹ ਅਕਾਲ ਪੁਰਖ ਦੀਆਂ ਜੋਤਾਂ ਪ੍ਰਗਟ ਹੋ ਚੁੱਕੀਆਂ ਸੀ। ਅਕਾਲ ਪੁਰਖ ਨੂੰ ਮੰਨਿਆ ਜਾ ਰਿਹਾ ਹੈ। ਇਹ ਨਹੀਂ, ਉਹ ਸਰੀਰ ਨੂੰ, ਸਰੀਰਾਂ ਦੇ ਅੰਦਰ ਉਹ ਜੋਤ ਪ੍ਰਗਟ ਸੀ। ਜੋਤ ਦਾ ਹੀ ਸਤਿਕਾਰ ਹੈ, ਜੋਤ ਨੂੰ ਨਮਸਕਾਰ ਹੈ, ਜੋਤ ਦੇ ਹੀ ਝੰਡੇ ਝੂਲਦੇ ਨੇ ਉਸ। ਇਹ ਸਾਖੀ ਨਹੀਂ, ਇਹ ਦ੍ਰਿਸ਼ਟਾਂਤ ਅਕਾਲ ਪੁਰਖ ਦਾ ਚਲਾਇਆ ਕੀਤਾ ਉਹ ਸਾਹਮਣੇ ਲਿਆ ਰਿਹਾ। ਜਿੱਥੇ ਅਕਾਲ ਪੁਰਖ ਹੈ, ਹਾਜ਼ਰ ਹੈ, ਉਹ ਕਦੇ ਹਾਰੇਗਾ ਨਹੀਂ ਕਿਸੇ ਤੋਂ। ਨਾ ਹਾਰਨਗੇ ਉਹ ਜਿਹੜੇ ਅਕਾਲ ਪੁਰਖ ਤੋਂ ਦੂਰ ਰਹਿੰਦੇ ਨੇ, ਡੋਲਣਗੇ ਉਹ ਜਿਹੜੇ ਅਕਾਲ ਪੁਰਖ ਤੋਂ ਦੂਰ ਹੁੰਦੇ ਨੇ। ਉਹਨਾਂ ਨੂੰ ਪਕੜ ਨਹੀਂ ਕਰਦਾ ਜਿਹੜੇ ਜੁੜ ਚੁੱਕੇ ਨੇ। ਗੰਗੂ ਨੇ ਜ਼ਹਿਰ ਪਾਣੀ ਨਾ ਮੰਨੀ ਵੀ ਗੰਗੂਆ ਜ਼ਹਿਰ ਨਾ ਪਾ ਤੂੰ, ਬੱਚੇ ਲੈ ਕੇ ਆਇਆ, ਮਾਂ ਨੂੰ ਲੈ ਕੇ ਆਇਆ, ਮਾਇਆ ਪਿੱਛੇ ਜ਼ੁਲਮ ਕਿਉਂ ਕਰਦਾ, ਕਿਉਂ ਕਲੰਕ ਖੱਟਦਾ ਗੰਗਿਆ? ਗੰਗੂ ਚੁੱਪ ਹੋ ਗਿਆ। ਅੱਧੀ ਰਾਤ ਨੂੰ ਮਾਇਆ ਚੁੱਕੀ, ਮਾਤਾ ਤੇਰੀ ਮਾਇਆ ਚੋਰ ਚੁਰਾ ਕੇ ਲੈ ਗਏ, ਚੋਰ।
ਜਾਣੀ ਜਾਣ ਮਾਤਾ, ਜਾਣੀ ਜਾਣ ਸਾਹਿਬਜ਼ਾਦੇ, ਆਪ ਰਚਨਾ ਰਚਣ ਵਾਲੇ, ਆਪ ਗੰਗੂ ਦੇ ਘਰ ਜਾਣ ਵਾਲੇ, ਸਮਝਾਉਣ ਲੱਗੇ ਗੰਗੂ ਨੂੰ, ਓ ਗੰਗੂਆ, ਮਾਇਆ ਰੱਖ ਲੈ, ਪਰ ਚੋਰਾਂ ਦਾ ਨਾਂ ਨਾ ਲੈ। ਤੇਰਾ ਆਪਣਾ ਮਨ ਚੋਰ ਹੈ, ਆਪਣੇ ਆਪ ਨੂੰ ਫਟਕਾਰ ਦੇ। ਅੱਜ ਕਰਨ ਕੀ ਲੱਗਾ ਮੈਂ? ਉਹ ਕਾਹਨੂੰ ਤੂੰ ਪਾਪ ਕਮਾਉਣਾ ਬਾਜਾਂ ਵਾਲੇ ਦੇ ਬੱਚਿਆਂ ਤੇ, ਕਾਹਨੂੰ ਤੂੰ ਪਾਪ ਕਮਾਉਣਾ ਬਾਜਾਂ ਵਾਲੇ ਦੇ ਬੱਚਿਆਂ ਤੇ।
ਕਾਹਨੂੰ ਤੂੰ ਪਾਪ ਕਮਾਉਣਾ ਬਾਜਾਂ ਵਾਲੇ ਦੇ ਬੱਚਿਆਂ ਤੇ, ਕਾਹਨੂੰ ਤੂੰ ਪਾਪ ਕਮਾਉਣਾ ਬਾਜਾਂ ਵਾਲੇ ਦੇ ਬੱਚਿਆਂ ਤੇ।
ਆਪਣਾ ਬਣਾ ਕੇ ਨਾਲ ਲਿਆਏ, ਤੈਨੂੰ ਆਪਣਾ ਬਣਾ ਕੇ ਨਾਲ ਲਿਆਏ, ਅੱਜ ਜ਼ੁਲਮ ਕਮਾਉਣਾ ਤੂੰ, ਲੇਖਾ ਦੇਣਾ ਪੈਣਾ ਤੈਨੂੰ, ਓ ਮਾਫ਼ ਨਾ ਹੋਣਾ ਤੈਨੂੰ।
ਅੱਜ ਜ਼ੁਲਮ ਕਮਾਉਣਾ ਤੂੰ, ਲੇਖਾ ਦੇਣਾ ਪੈਣਾ ਤੈਨੂੰ, ਮਾਫ਼ ਨਹੀਂ ਹੋਣਾ ਤੈਨੂੰ।
ਜਿਹੜੀਆਂ ਜ਼ੁਲਮ ਕਮਾਇਆ ਉਹ ਫਟਕਾਰਾਂ ਪੈਂਦੀਆਂ ਉਹਨੂੰ ਜਿੰਨੇ ਜ਼ੁਲਮ ਕਮਾਇਆ ਏ, ਫਟਕਾਰਾਂ ਉਹਨਾਂ ਨੂੰ ਪੈਣਗੀਆਂ, ਕਾਰਾਂ ਉਹਨਾਂ ਨੂੰ ਪੈਣਗੀਆਂ।
ਜਿਨ੍ਹਾਂ ਜ਼ੁਲਮ ਕਮਾਇਆ ਏ, ਫਟਕਾਰਾਂ ਉਹਨਾਂ ਨੂੰ ਪੈਣਗੀਆਂ। ਜਿਨ੍ਹਾਂ ਜ਼ੁਲਮ ਕਮਾਇਆ ਏ, ਫਟਕਾਰਾਂ ਉਹਨਾਂ ਨੂੰ ਪੈਣਗੀਆਂ।
ਕਿਸੇ ਨੇ ਮਾੜਾ ਕੀਤਾ ਉਹਨੂੰ ਫਟਕਾਰਾਂ ਪੈਂਦੀਆਂ, ਜਿਹਨੇ ਚੰਗਾ ਕੀਤਾ ਉਹਦੀ ਸੋਭਾ ਦੁਨੀਆ ਤੇ ਹੁੰਦੀ। ਗੰਗੂ ਨੇ ਕਿਹਾ ਕਿ ਮੈਨੂੰ ਚੋਰ ਤੇ ਨਾਲੇ ਘਰ ਲਿਆਇਆ। ਵੇ ਗੰਗਾ, ਚੋਰ ਤੈਨੂੰ ਨਹੀਂ ਕਿਹਾ, ਜਿਹਨੇ ਮਾਇਆ ਚੁੱਕੀ ਹੈ ਤੇ ਮਾਇਆ ਲੈ ਜਵੇ। ਮੇਰੇ ਪੋਤਰੇ, ਮੈਂ ਬਜ਼ੁਰਗੀ ਕਮਾਈ ਪੋਤਰਿਆਂ ਦੇ ਨਾਲ ਆਈ ਹਾਂ। ਤੇ ਗੰਗਾ ਫਿਰ ਰੌਲਾ ਕਿਉਂ ਪਾਉਂਦਾ ਤੂੰ ਜੇ ਚੋਰ ਨਹੀਂ? ਮਾਂ, ਮੈਂ ਹੁਣੇ ਇਸ ਗੱਲ ਦਾ ਨਤੀਜਾ, ਰਿਜ਼ਲਟ ਕਢਵਾ ਦੇਣਾ। ਮੈਂ ਮੋਰਿੰਡੇ ਵੱਲ ਆਇਆ, ਜਾਨੀ ਖਾਂ ਤੇ ਮਾਨੀ ਖਾਂ ਥਾਣੇਦਾਰਾਂ ਨੂੰ ਰਿਪੋਰਟ ਪਹੁੰਚਾ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਦੀ ਮਾਤਾ ਤੇ ਦੋ ਛੋਟੇ ਲਾਲ ਮੇਰੇ ਘਰ ਕੈਦ ਕੀਤੇ ਹੋਏ, ਬੰਦ ਕੀਤੇ ਨੇ, ਮੈਂ ਬੰਦ ਕਰਕੇ ਆਇਆ ਤੇ ਮੈਨੂੰ ਹੀ ਚੋਰ ਕਹਿ ਰਹੇ, ਮੈਂ ਨਾਲੇ ਨਾਲ ਹੀ ਆਇਆ ਸੀ। ਪੁਲਿਸ ਸਮਝਦੀ ਸੀ ਸਾਰੀ ਗੱਲ ਵੀ ਉਹਨਾਂ ਕੋਲ ਕੋਈ ਸਮਾਨ ਹੋਣਾ ਹੈ, ਇਹਨੇ ਚੁਰਾ ਲਿਆ ਹੋਣਾ ਹੈ, ਉਹ ਕੋਈ ਗੱਲ ਹੋਈ ਤੇ ਇਹ ਫੜਾਉਣ ਵਾਸਤੇ ਆ ਗਏ। ਉਹ ਮੋਰਿੰਡੇ ਤੋਂ ਪੁਲਿਸ ਲਾਈ ਕੇ ਘੋੜ ਸਵਾਰ ਸਹੇੜੀ ਪਿੰਡ ਨੂੰ ਘੇਰਾ ਪਾਇਆ ਵੀ ਕਿਤੇ ਇਹਨਾਂ ਦਾ ਪਿਤਾ, ਇਹਨਾਂ ਦੀ ਫੌਜ ਕਿ ਸਾਨੂੰ ਨਾ ਉੱਥੇ ਮਾਰ ਮਰਾਈ ਕਰੇ ਕਿਤੇ। ਘੇਰਾ ਪਾ ਕੇ ਆਵਾਜ਼ ਮਾਰੀ, ਮਾਤਾ ਜੀ, ਤੁਹਾਡੇ ਵਾਰੰਟ ਜਾਰੀ ਨੇ ਤੇ ਬਾਹਰ ਆ ਜਾਓ। ਵੇ ਗੰਗਿਆ, ਇੱਕ ਮਾਇਆ ਪਿੱਛੇ ਮੇਰੇ ਬੱਚੇ ਜ਼ੁਲਮ ਕਰਿਆ ਈ, 21 ਸਾਲ ਰਸੋਈਆ ਨਹੀਂ ਰਿਹਾ ਤੇ ਤੈਨੂੰ ਫੇਰ ਵੀ ਤਰਸ ਨਾ ਆਇਆ ਪਰਿਵਾਰ ਦੇ ਬੱਚਿਆਂ ਤੇ। ਚੱਲ ਗੰਗਿਆ, ਜੋ ਕਰਤਾਰ ਕਰੇਗਾ ਉਹੀ ਕੁਛ ਹੋਏਗਾ। ਮੋਰਿੰਡੇ ਦੀ ਕਚਹਿਰੀ 'ਚ ਬੱਚਿਆਂ ਨੂੰ ਰਾਤ ਨੂੰ ਲੈ ਆਂਦਾ।
ਕਤਵਾਲਾਂ ਦੇ ਅੰਦਰ ਬੰਦ ਕਰ ਦਿੱਤਾ ਹਵਾਲਾਤ। ਸੂਬੇ ਨੂੰ ਸੁਨੇਹਾ ਮਿਲ ਗਿਆ, ਮੋਰਿੰਡੇ ਤੋਂ ਸਰਹੰਦ ਤੱਕ ਫੌਜ ਲਾਈ ਗਈ ਕਿ ਬੱਚਿਆਂ ਨੂੰ ਕਚਹਿਰੀ 'ਚ ਲਿਆਉਣ ਵਾਸਤੇ ਪ੍ਰਬੰਧ ਕੀਤੇ ਜਾਣ, ਕਿਤੇ ਗੁਰੂ ਗੋਬਿੰਦ ਸਿੰਘ ਛੁਡਵਾ ਕੇ ਨਾ ਲੈ ਜਾਵੇ ਬੱਚਿਆਂ ਨੂੰ ਇੱਥੋਂ। ਬੱਚੇ ਇੱਕ ਗੱਡੇ 'ਚ ਰਾਤ 'ਚ ਕੈਦੀਆਂ ਵਾਲੇ 'ਚ ਬਿਠਾਲੇ ਗਏ ਵਿਚਾਰੇ, ਭੁੱਖਣ ਭਾਣੇ 2 ਦਿਨ ਦੇ, ਤਾਂ ਉਸ ਕਚਹਿਰੀ 'ਚ ਜੁਰਮਾਨਾ ਹੋਣਾ। ਪਰ ਦੁਨੀਆ ਦੇਖ ਰਹੀ, ਕੋਈ ਵਾਹ ਨਹੀਂ ਚੱਲਦੀ। ਨਾਲ ਕੌਣ? ਇੱਕ ਅਕਾਲ ਪੁਰਖ, ਦੁਨੀਆ ਦਾ ਵਾਲੀ, ਜਿਹੜਾ ਪੇਪਰ ਪਾਇਆ ਕਿ ਅੱਜ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ, ਪੂਰੀ ਪੀੜ੍ਹੀ ਗੁਰੂ ਅਰਜਨ ਦੇਵ ਜੀ ਤੋਂ, ਗੁਰੂ ਤੇਗ ਬਹਾਦਰ ਜੀ ਤੋਂ ਅੱਜ ਜਿੱਤਦੀ ਆ ਰਹੀ ਹੈ। ਅੱਜ ਛੋਟੇ ਬੱਚਿਆਂ ਦਾ ਜਿੱਤਣਾ ਮੁਸ਼ਕਲ ਲੱਗਦਾ ਹੈ। ਤਾਂ ਅਕਾਲ ਪੁਰਖ ਨੇ ਦੈਂਤ ਦੂਤ ਨਾਲ ਛੱਡੇ ਹੋਏ। ਅਕਾਲ ਪੁਰਖ ਅਲੱਗ ਬੈਠਾ ਉੱਪਰ ਦੇਖ ਰਿਹਾ ਹੈ ਵੀ ਅੱਜ ਬਜ਼ੁਰਗ ਮਾਂ, ਛੋਟੇ ਛੋਟੇ ਬੱਚੇ ਅੱਜ ਜਿੱਤਦੇ ਜਾ ਰਹੇ ਨੇ, ਕਚਹਿਰੀ 'ਚ ਜਾਣਾ ਹੈ, ਉੱਥੇ ਹਲੇ ਬੜਾ ਕੁਛ ਹੋਣਾ ਹੈ। ਹੱਥ ਅਕਾਲ ਪੁਰਖ ਦਾ ਸੀ, ਕਿਸੇ ਬੰਦੇ ਦਾ ਨਹੀਂ ਸੀ। ਪੇਪਰ ਪਾਉਣ ਵਾਲਾ ਵੀ ਤੇ ਜਿਤਾਉਣ ਵਾਲਾ ਵੀ, ਉਹਨਾਂ ਬੰਦਿਆਂ ਦੇ ਅੱਗੇ ਬੋਲਣ ਵਾਲਾ ਵੀ ਉਸ ਦੇਹ ਦੇ ਅੰਦਰ ਆਪ ਸੀ ਅਕਾਲ ਪੁਰਖ। ਇੱਕ ਜੋੜੀ ਹੰਸਾਂ ਦੀ ਨੀ ਭੈਣੋ ਲਈ ਪੁਲਸੀਏ ਜਾਂਦੇ, ਇੱਕ ਜੋੜੀ ਹੰਸਾਂ ਦੀ ਭੈਣੋ ਲਈ ਪੁਲਸੀਏ ਜਾਂਦੇ।
ਜੋੜੀ ਹੰਸਾਂ ਦੀ ਨੀ ਭੈਣੋ ਲਈ ਪੁਲਸੀਏ ਜਾਂਦੇ। ਇੱਕ ਜੋੜੀ ਹੰਸਾਂ ਦੀ ਨੀ ਭੈਣੋ ਲਈ ਪੁਲਸੀਏ ਜਾਂਦੇ।
ਕਈ ਕਹਿਣ ਰੂਪ ਸੰਤ ਨੇ, ਉਹ ਵੀ ਸੰਗਲਾ ਦੀਪ ਤੋਂ ਰਾਤ ਚੋਂ ਕੱਢੇ ਗਏ ਸੀ, ਉਹ ਨਾ ਹੋਣ। ਕਿਉਂਕਿ ਬਜ਼ੁਰਗ ਮਾਤਾ ਨਹੀਂ ਸੀ ਉਹਨਾਂ ਨਾਲ ਹੋ ਸਕਦੀ। ਜਿਹੜੇ ਜਾਣਦੇ ਸੀ ਇਹ ਗੱਲ ਕਹਿੰਦੇ, ਕਲਗੀਧਰ ਦੇ ਰਾਜ ਦੁਲਾਰੇ, ਮਾਂ ਗੁਜਰੀ ਦੀ ਅੱਖ ਦੇ ਤਾਰੇ, ਕਲਗੀਧਰ ਦੇ ਰਾਜ ਦੁਲਾਰੇ, ਗੁਜਰੀ ਦੀ ਅੱਖ ਦੇ ਤਾਰੇ।
ਕਲਗੀਧਰ ਦੇ ਰਾਜ ਦੁਲਾਰੇ, ਮਾਂ ਗੁਜਰੀ ਦੀ ਅੱਖ ਦੇ ਤਾਰੇ। ਕਲਗੀਧਰ ਦੇ ਰਾਜ ਦੁਲਾਰੇ, ਮਾਂ ਗੁਜਰੀ ਦੀ ਅੱਖ ਦੇ ਤਾਰੇ।
ਇਹ ਜੋਤਾਂ ਨੇ ਅਕਾਲ ਪੁਰਖ ਦੀਆਂ, ਇਹ ਕਦੇ ਨਾ ਡੋਲਣਗੀਆਂ। ਜੋਤਾਂ ਨੇ ਅਕਾਲ ਪੁਰਖ ਦੀਆਂ, ਇਹ ਨਾ ਡੋਲਣਗੀਆਂ।
ਇਹ ਜੋਤਾਂ ਨੇ ਅਕਾਲ ਪੁਰਖ ਦੀਆਂ, ਇਹ ਕਦੇ ਨਾ ਡੋਲਣਗੀਆਂ। ਇਹ ਜੋਤਾਂ ਨੇ ਅਕਾਲ ਪੁਰਖ ਦੀਆਂ, ਉਹ ਕਦੇ ਨਾ ਡੋਲਣਗੀਆਂ।
ਕੁਛ ਲੋਕ ਵੀ ਕਹਿ ਰਹੇ ਨੇ, ਉਹ ਸੂਬਾ ਬਹੁਤਾ ਜ਼ੁਲਮੀ ਜ਼ੁਲਮ ਕਮਾਵੇਗਾ, ਸੂਬਾ ਬਹੁਤਾ ਜ਼ੁਲਮੀ ਜ਼ੁਲਮ ਕਮਾਵੇਗਾ।
ਸੂਬਾ ਬਹੁਤਾ ਜ਼ੁਲਮੀ, ਉਹ ਜ਼ੁਲਮ ਕਮਾਵੇਗਾ।
ਪਾਪੀ ਜ਼ੁਲਮੀ
ਉਹ ਜ਼ੁਲਮ ਕਮਾਵੇਗਾ। ਕਹਿੰਦੇ ਸੂਬਾ ਜ਼ੁਲਮੀ ਜ਼ੁਲਮ ਕਰੇਗਾ। ਜਿਹੜੇ ਜਾਣੂ ਸੀ ਇਸ ਕੌਮ ਦੇ, ਗੁਰੂ ਨਾਨਕ ਦੀ ਗੱਦੀ ਦੇ, ਉਹਨੂੰ ਕਹਿੰਦੇ ਨਹੀਂ, ਇਹ ਡੋਲ ਨਹੀਂ ਸਕਦੀ। ਕਹਿੰਦੇ ਬਜ਼ੁਰਗ ਮਾਤਾ ਨਾ ਡੋਲ ਜਵੇ। ਲੋਕਾਂ ਨੇ ਕਿਹਾ ਕਿ ਇਹ ਗੁਰੂ ਤੇਗ ਬਹਾਦਰ ਜੀ ਦੇ ਮਹਿਲ ਨੇ, ਗੁਰੂ ਗੋਬਿੰਦ ਸਿੰਘ ਦੀ ਮਾਂ ਹੈ, ਬੱਚਿਆਂ ਦੀ ਦਾਦੀ ਹੈ, ਤੀਜੀ ਪੀੜ੍ਹੀ ਚ ਵਿਚਰਦੇ ਆ ਰਹੇ ਨੇ, ਇਹ ਤਾਂ ਬਹੁਤ ਬਲਵਾਨ ਮਾਤਾ ਹੋਏਗੀ, ਇਹ ਡੋਲੇਗੀ ਨਹੀਂ, ਇਹ ਪੋਤਰਿਆਂ ਨੂੰ ਡੋਲਣ ਨਹੀਂ ਦੇਗੀ। ਬਾਕੀ ਆਪਣੇ ਪੁੱਤਰ ਕੋਲ ਬੈਠ ਕੇ ਬਚਨ ਸੁਣਦੀ ਰਹਿੰਦੀ ਸੀ, ਆਪਣੇ ਤੇ ਵਕਤ ਆਉਣਾ। ਆਪਾਂ ਗੁਰੂ ਨਾਨਕ ਦੀ ਬਾਣੀ, ਗੁਰੂ ਅਰਜਨ ਦੇਵ ਦੀ ਬਾਣੀ, ਚੌਥੀ ਪਾਤਸ਼ਾਹੀ ਦੀ ਬਾਣੀ, ਸੰਤਾਂ ਭਗਤਾਂ ਦੀ ਮਹਿਮਾ, ਅਕਾਲ ਪੁਰਖ ਦੀ ਮਹਿਮਾ ਗੁਰੂ ਗ੍ਰੰਥ ਸਾਹਿਬ ਤਿਆਰ ਕੀਤਾ ਹੋਇਆ ਹੈ। ਅਕਾਲ ਪੁਰਖ ਨੇ ਇਹ ਪੇਪਰ ਪਾਇਆ ਹੋਇਆ ਹੈ। ਸਾਨੂੰ ਬਹੁਤ ਵਿਸ਼ਵਾਸ, ਉਮੀਦ ਹੈ ਕਿ ਗੱਦੀ ਪੂਰੇ ਸੰਸਾਰ 'ਚ ਜਿੱਤੀ ਜਾਏਗੀ। ਪਿਆਰਿਓ, ਕਿਸੇ ਗੱਦੀ ਦੇ ਉੱਤੇ ਨਿਕੰਮਾ ਬੰਦਾ ਚੇਲਾ ਆ ਜਾਵੇ, ਉਹ ਸੰਤਾਂ ਦੀ ਕਮਾਈ ਨੂੰ ਰੋਲ ਦਿਆ ਕਰਦਾ ਹੈ। ਮੈਂ ਸੁਣਦਾ ਬੜੇ ਬੜੇ ਬਲਵਾਨ ਸੰਤ ਕੀਰਤਨ ਕਰਨ ਵਾਲੇ ਚੇਲਿਆਂ ਨੇ ਮਗਰੋਂ ਪਿਆਰ, ਉਹਨਾਂ ਦਾ ਸਤਿਕਾਰ ਰੋਲ ਕੇ ਰੱਖ ਦਿੱਤਾ ਹੈ। ਕਾਹਦੇ ਪਿੱਛੇ? ਪ੍ਰਾਪਰਟੀ ਪਿੱਛੇ, ਮਾਇਆ ਪਿੱਛੇ, ਆਪਣੀ ਵਡਿਆਈ ਪਿੱਛੇ। ਇਹ ਗੁਰੂ ਨਾਨਕ ਦੀ ਗੱਦੀ, ਗੁਰੂ ਨਾਨਕ ਸਾਹਿਬ ਤੋਂ ਕਿਸੇ ਚੀਜ਼ ਨੂੰ ਇਸਤੇਮਾਲ ਨਹੀਂ ਕੀਤਾ ਜੋ ਗੁਰਬਾਣੀ ਦੇ ਅੰਦਰ ਮਹਾਂਪੁਰਸ਼ਾਂ ਦੀ ਮਹਿਮਾ ਆ ਰਹੀ ਹੈ। ਇਸ ਦੇ ਮਹਿਲ ਮਕਾਨ ਮਾਇਆ ਪਾਰਸ ਮੋਹਰਾਂ ਪ੍ਰਵਾਨ ਨਹੀਂ ਕੀਤੀਆਂ।
ਜੋ ਕਿਸੇ ਨੇ ਦਿੱਤਾ, ਜਵਾਬ ਦਿੱਤਾ, ਕਾਲ ਦੇ ਨਾਲ ਵੀ ਗੁਰੂ ਨਾਨਕ ਸਾਹਿਬ ਦੀ ਕਈ ਵਾਰ ਸਿੱਧੀ ਟੱਕਰ ਹੋ ਜਾਂਦੀ ਸੀ। ਜੋਤ ਤਾਂ ਉਹੀ ਚੱਲੀ ਆ ਰਹੀ ਸੀ ਨਾ, ਉਹ ਜੋਤ ਨਾਲ ਜੁੜਿਆ ਹੋਵੇ, ਅਕਾਲ ਪੁਰਖ ਨਾਲ ਜੁੜਿਆ ਹੋਵੇ, ਤੇ ਉਹਦਾ ਭਗਤ ਹਾਰੇ ਤੇ ਹਾਰੇ ਕਿਵੇਂ? ਨਹੀਂ ਹਾਰ ਸਕਦਾ। ਹਾਰਦੇ ਉਹ ਨੇ ਜਿਹੜੇ ਸੰਸਾਰ ਦੀਆਂ ਵਸਤੂਆਂ ਨਾਲ ਜੁੜੇ ਹੋਏ ਨੇ ਜਾਂ ਇਹਨਾਂ ਦੇ ਮਗਰ ਪੈਂਦੇ ਨੇ। ਪਰ ਅਕਾਲ ਪੁਰਖ ਦੇ ਬੱਚੇ ਕਚਹਿਰੀ ਵਾਜਾਂ ਵਾਲੇ ਦੀ ਮਹਿਮਾ, ਵਾਜਾਂ ਵਾਲੇ ਦਾ ਰੂਪ ਲੈ ਕੇ ਹਾਜ਼ਰ ਹੋ ਰਹੇ ਨੇ। ਮਾਤਾ ਆਪਣੇ ਪੁੱਤਰ ਤੋਂ ਅਲੱਗ ਹੋ ਕੇ ਉਹ ਬਚਨ ਲੈ ਕੇ ਕਚਹਿਰੀ 'ਚ ਹਾਜ਼ਰ ਹੋਣ, ਪੋਤਰਿਆਂ ਸਮੇਤ ਹੋ ਗਈ। ਸੂਬੇ ਸਰਹੰਦ ਨੇ ਬੱਚਿਆਂ ਵੱਲ ਦੇਖਿਆ ਕਿ ਬੱਚਿਓ, ਇਹ ਅਨੰਦਪੁਰ ਸਾਹਿਬ ਨਹੀਂ, ਇੱਥੇ ਗੁਰੂ ਗੋਬਿੰਦ ਸਿੰਘ ਤੁਹਾਡੇ ਪਿਤਾ ਨਹੀਂ, ਤੁਹਾਡੇ ਸਿੱਖ ਨਹੀਂ, ਇਹ ਅੱਜ ਤੁਹਾਡੇ ਨਵੇਂ ਮਿੱਤਰ ਸੈਲਾਨੀ ਨੇ। ਤੁਹਾਡਾ ਸਤਿਕਾਰ, ਤੁਹਾਨੂੰ ਡੋਲੇ ਮੈਂ ਰਾਜਗੱਦੀ ਦੇ ਉੱਤੇ ਬਿਠਾਉਣ ਲਈ ਬੁਲਾਇਆ। ਬੱਚਿਆਂ ਨੇ ਬੜੇ ਉਤਸ਼ਾਹ ਨਾਲ ਕਿਹਾ, ਸੂਬੇ ਸਰਹੰਦ, ਗੁਰੂ ਨਾਨਕ ਦੀ ਰਾਜਗੱਦੀ ਨਾਲੋਂ ਪੂਰੀ ਸ੍ਰਿਸ਼ਟੀ ਤੇ ਕੋਈ ਵੱਡੀ ਰਾਜਗੱਦੀ ਨਹੀਂ। ਅਸੀਂ ਉਸ ਗੱਦੀ ਦੇ ਸੇਵਾਦਾਰ, ਉਹਦੇ ਉੱਤੇ ਸਾਡਾ ਨਿਰੰਕਾਰ ਵਾਹਿਗੁਰੂ ਪਿਤਾ ਜੀ ਨੇ ਸੇਵਾਦਾਰ ਉਸ ਗੱਦੀ ਤੇ ਬੈਠੇ ਨੇ। ਅਸੀਂ ਉਸ ਗੱਦੀ ਨੂੰ ਅੱਜ ਛੱਡ ਕੇ ਨਕਲੀ ਗੱਦੀਆਂ ਪ੍ਰਵਾਨ ਨਹੀਂ ਕਰਾਂਗੇ ਕਿਸੇ ਦੀਆਂ। ਸੂਬਾ ਸਰਹੰਦ ਘਬਰਾ ਗਿਆ। ਬੱਚਿਆਂ ਨੇ ਬੜਾ ਕਰੜਾ ਜਵਾਬ ਦਿੱਤਾ ਕਿ ਬੱਚਿਓ, ਮੈਂ ਤੁਹਾਨੂੰ ਦੁੱਖ ਵੱਡੇ ਭਾਰੀ ਦਿਆਂਗਾ। ਠੰਡੇ ਬੁਰਜ।